ਸਿਰ ਤੇ ਜਿਹਦੇ ਹੋਵੇ ਸਾਇਆ ਬਾਪ ਦਾ, ਲੋਕੋ ਸਭ ਨਾਲੋਂ ਖੁਸ਼ ਹੈ ਉਹ ਜਾਪਦਾ। ਕਹਿੰਦਾ ਸਿਰ ਤੇ ਜਿਹਦੇ ਹੋਵੇ ਸਾਇਆ ਬਾਪ ਦਾ, ਲੋਕੋ ਸਭ ਨਾਲੋਂ ਖੁਸ਼ ਹੈ ਉਹ ਜਾਪਦਾ। ਘਰ ਵਿੱਚ ਖੇਡਦਾ ਫਿਰੇ ਚਾਈਂ ਚਾਈਂ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਖੇਤਾਂ ਨੂੰ ਜਾਣਾ ਮੋਢਿਆਂ ਤੇ ਚੜ੍ਹ ਕੇ, ਤੁਰਨਾ ਕਦੇ ਉਂਗਲ ਬਾਪ ਦੀ ਫੜ ਕੇ। ਖੇਤਾਂ ਨੂੰ ਜਾਣਾ ਮੋਢਿਆਂ ਤੇ ਚੜ੍ਹ ਕੇ, ਤੁਰਨਾ ਕਦੇ ਉਂਗਲ ਬਾਪ ਦੀ ਫੜ ਕੇ। ਬਾਪੂ ਦਾ ਪਿਆਰ ਹੁੰਦਾ ਸੁਖਦਾਈ ਮਿੱਤਰੋ, ਬਾਪੂ ਦਾ ਪਿਆਰ ਹੁੰਦਾ ਸੁਖਦਾਈ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਸਾਨੂੰ ਪਿਆਰ ਬੜਾ ਸੀ ਬਾਪੂ ਕਰਦਾ, ਕਦੇ ਸ਼ਰਾਰਤ ਕਰਦੇ ਤਾਂ ਕੰਨ ਤੇ ਸੀ ਧਰਦਾ। ਸਾਨੂੰ ਪਿਆਰ ਬੜਾ ਸੀ ਬਾਪੂ ਕਰਦਾ, ਕਦੇ ਸ਼ਰਾਰਤ ਕਰਦੇ ਤਾਂ ਕੰਨ ਤੇ ਸੀ ਧਰਦਾ। ਕੰਮ ਦੀ ਹਰ ਇੱਕ ਗੱਲ ਸਮਝਾਈ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਉੱਠ ਗਿਆ ਸਿਰ ਤੋਂ ਸਾਇਆ ਬਾਪ ਦਾ, ਉੱਠ ਗਿਆ ਸਿਰ ਤੋਂ ਸਾਇਆ ਬਾਪ ਦਾ, ਸੁੰਨਾ ਸੁੰਨਾ ਫਿਰੇ ਸਾਰਾ ਜੱਗ ਜਾਪਦਾ। ਕਬੀਲਦਾਰੀ ਫਿਰ ਗਲ ਪਾਈ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਬਾਪੂ ਬਾਪੂ ਕਹਿੰਦੇ ਬੜੇ ਸੁਖਾਲੇ ਰਹਿੰਦੇ ਸੀ, ਜਿਹੜੀ ਚੀਜ਼ ਦੀ ਸੀ ਲੋੜ ਮੰਗ ਕੇ ਲੈ ਲੈਂਦੇ ਸੀ। ਬਾਪੂ ਬਾਪੂ ਕਹਿੰਦੇ ਬੜੇ ਸੁਖਾਲੇ ਰਹਿੰਦੇ ਸੀ, ਜਿਹੜੀ ਚੀਜ਼ ਦੀ ਸੀ ਲੋੜ ਮੰਗ ਕੇ ਲੈ ਲੈਂਦੇ ਸੀ। ਹੁਣ ਖੁਦ ਨੂੰ ਪੈਂਦੀ ਹੈ ਕਰਨੀ ਕਮਾਈ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਅੱਜ ਵੀ ਹਾਂ ਬਾਪੂ ਦੀਆਂ ਗੱਲਾਂ ਕਰਦੇ, ਅੱਜ ਵੀ ਹਾਂ ਬਾਪੂ ਦੀਆਂ ਗੱਲਾਂ ਕਰਦੇ, ਯਾਦ ਕਰ ਕਰਕੇ ਹਾਂ ਹੌਂਕੇ ਭਰਦੇ। ਮੁੜ ਮੁੜ ਜਾਂਦੀ ਹੈ ਯਾਦ ਆਈ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਜੱਗ ਹਨੇਰਾ ਮਾਂ ਬਾਪ ਬਿਨਾਂ ਹੈ ਲੱਗਦਾ, ਗਲ ਪੈ ਗਈ ਜ਼ਿੰਮੇਵਾਰੀ ਖੇਤਾਂ ਨੂੰ ਹੈ ਭੱਜਦਾ। ਜੱਗ ਹਨੇਰਾ ਮਾਂ ਬਾਪ ਬਿਨਾਂ ਹੈ ਲੱਗਦਾ, ਗਲ ਪੈ ਗਈ ਜ਼ਿੰਮੇਵਾਰੀ ਖੇਤਾਂ ਨੂੰ ਹੈ ਭੱਜਦਾ। ਪੱਖੋ ਵਾਲੇ ਨੇ ਸੱਚੀ ਗੱਲ ਸੁਣਾਈ ਮਿੱਤਰੋ, ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ। ਬਾਪੂ ਹੁੰਦਿਆਂ ਸੀ ਐਸ ਉਡਾਈ ਮਿੱਤਰੋ, ਕਿਸੇ ਚੀਜ਼ ਦੀ ਨਾ ਟੋਟ ਕਦੇ ਆਈ ਮਿੱਤਰੋ।